ਫਗਵਾੜਾ ਹਲਕੇ ਤੋਂ ਜਿੱਥੇ ਵੱਖ-ਵੱਖ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ, ਉੱਥੇ ਜੋਗਿੰਦਰ ਸਿੰਘ ਮਾਨ ਫਗਵਾੜਾ ਹਲਕੇ ਤੋਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆਪਣੇ ਉਮੀਦਵਾਰਾਂ ਦੀ ਤੌਰ ਤੇ ਆਪਣੀ ਕਿਸਮਤ ਅਜ਼ਮਾਈ ਹੈਗੀ ਆ। ਕਾਫੀ ਅ, ਇੱਕ ਮੌਕਾ ਕੇਜਰੀਵਾਲ ਨੂੰ ਦਾ ਨਾਅਰਾ ਜਿਹੜਾ ਹੈਗਾ ਉਹ ਪਿੰਡ ਮਾਣਕਾਂ ਦੇ ਵਿੱਚ ਅ, ਸਾਫ਼ ਦੇਖਣ ਨੂੰ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਮਾਣਕਾਂ ਦੇ ਵਿੱਚ ਪੋਲਿੰਗ ਬੂਥ ਆਪ ਪਾਰਟੀ ਦਾ ਵਲੰਟੀਅਰ ਕਾਫੀ ਅ, ਸਤਰਕ ਨਜ਼ਰ ਆ ਰਹੇ ਨੇ। ਹਾਂਜੀ, ਕੀ ਕਹਿਣਾ ਸਰ ਤੁਹਾਡਾ?
ਦੇਖੋ ਜੀ, ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਹੈਗੀਆਂ, ਅਸੀਂ ਕਾਫੀ ਦੇਰ ਤੋਂ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਨਾਲ ਰਲ ਕੇ ਦੇਖਿਆ ਸੀਗਾ, ਪਰ ਜਿਹੜਾ ਪੰਜਾਬ ਦੇ ਹਿੱਤਾਂ ਦੇ ਲਈ ਬਹੁਤਾ ਕੋਈ ਯੋਗਦਾਨ ਸਾਨੂੰ ਕਿਸੇ ਪਾਰਟੀ ਵੱਲੋਂ ਨਜ਼ਰ ਨਹੀਂ ਆਇਆ। ਖਾਸ ਤੌਰ ਤੇ ਜਦੋਂ ਸਾਡਾ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਦਾ ਪਿਆ ਸੀਗਾ, ਕਿਸੇ ਵੀ ਪੋਲੀਟੀਕਲ ਪਾਰਟੀ ਨੇ ਸਾਨੂੰ ਕੋਈ ਬਹੁਤਾ ਸਾਥ ਨਹੀਂ ਦਿੱਤਾ। ਇੱਕ ਆਮ ਆਦਮੀ ਪਾਰਟੀ ਸੀ ਜਿਹੜੀ ਹਰ ਇੱਕ ਤਰ੍ਹਾਂ ਦੇ ਨਾਲ ਸਾਨੂੰ ਉੱਥੇ ਕੋਆਪਰੇਟ ਕਰਦੀ ਪਈ ਸੀ, ਕੋਆਪਰੇਸ਼ਨ ਦਿੰਦੀ ਪਈ ਸੀਗੀ, ਔਰ ਪੰਜਾਬ ਦੇ ਹਿੱਤਾਂ ਨੂੰ ਵੀ ਸਾਨੂੰ ਲੱਗਿਆ ਵੀ ਇਹ ਜ਼ਿਆਦਾ ਬਿਹਤਰ ਚੰਗੀ ਤਰ੍ਹਾਂ ਨਾਲ ਸਮਝ ਸਕਦੇ ਹੈਗੇ ਆ। ਔਰ ਇੱਕ ਅਸੀਂ ਦਿੱਲੀ ਦੀ ਜਿਹੜਾ ਇੱਕ ਰੋਲ ਮਾਡਲ ਬਣਾਇਆ ਸੀ ਕੇਜਰੀਵਾਲ ਸਾਹਿਬ ਨੇ, ਉਹ ਤੋਂ ਵੀ ਬੜੇ ਪ੍ਰਭਾਵਿਤ ਸੀਗੇ। ਤੋ ਸੋ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜ ਕੇ, ਮੋਢੇ ਨਾਲ ਮੋਢਾ ਜੋੜ ਕੇ ਇਸ ਸਮੇਂ ਕੰਮ ਕਰ ਰਹੇ ਹੈਗੇ ਆ ਪਿੰਡ ਮਾਣਕਾਂ ਦੇ ਵਿੱਚ ਔਰ ਤਹਿਸੀਲ ਫਗਵਾੜਾ ਦੇ ਵਿੱਚ, ਜਿੱਥੇ ਜਿੱਥੇ ਵੀ ਸਾਡਾ ਯੋਗਦਾਨ ਜਿੱਦਾਂ ਜਿੱਦਾਂ ਬਣਿਆ ਜਾਂ ਪਾਰਟੀ ਹਾਈ ਕਮਾਂਡ ਨੇ ਸਾਡੀਆਂ ਡਿਊਟੀਆਂ ਲਾਈਆਂ, ਉਹ ਅਸੀਂ ਨਿਭਾ ਰਹੇ ਹੈਗੇ ਆ। ਸਾਨੂੰ ਕੈਂਡੀਡੇਟ ਜਿਹੜੇ ਦਿੱਤੇ ਆ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਜਿਹੜੇ ਸਾਬਕਾ ਕੈਬਨਿਟ ਮਿਨਿਸਟਰ ਵੀ ਰਹਿ ਚੁੱਕੇ ਆ, ਤੇ ਉਹਨਾਂ ਨੇ ਵੀ ਕੁਝ ਪਾਰਟੀਆਂ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ ਇਹੀ ਪਾਰਟੀ ਜੁਆਇਨ ਕੀਤੀ, ਔਰ ਅਸੀਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਸਰਦਾਰ ਜੋਗਿੰਦਰ ਸਿੰਘ ਮਾਨ ਨੂੰ ਫਗਵਾੜੇ ਤੋਂ ਜਿੱਤ ਦੇ ਵੱਲ ਲਿਜਾ ਰਹੇ ਹੈਗੇ ਆ, ਕਿਉਂਕਿ ਇਹ ਜਿੱਤ ਜਿਹੜੀ ਆ ਇਹ ਆਮ ਆਦਮੀ ਦੀ ਜਿੱਤ ਹੈ। ਇਹ ਕਿਸੇ ਲੀਡਰ ਦੀ ਜਿੱਤ ਨਹੀਂ ਹੈਗੀ, ਇਹ ਕਿਸੇ ਵਲੰਟੀਅਰ ਦੀ ਜਿੱਤ ਨਹੀਂ ਹੈਗੀ, ਤੇ ਇਹ ਕਿਸੇ ਬਲਾਕ ਲੈਵਲ ਦੇ ਲੀਡਰ ਨੂੰ ਮਿਲਿਆ ਸੀਗਾ ਦਿੱਲੀ ਦੇ ਵਿੱਚੋਂ। ਉਹਦੇ ਵਿੱਚੋਂ ਮੈਂ ਬਹੁਤ ਸਾਰੀਆਂ ਚੀਜ਼ਾਂ ਆਮ ਤੌਰ ਦੇ ਉੱਤੇ ਸ਼ੇਅਰ ਕਰਦਾ ਹੁੰਦਾ ਕਿ ਇੱਕ ਤਾਂ ਸਾਡੀਆਂ ਜਿਹੜੀਆਂ ਸਿਹਤ ਸਹੂਲਤਾਂ ਆ, ਦੋ ਸਾਡੀਆਂ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਆ, ਇੱਕ ਐਜੂਕੇਸ਼ਨ, ਇੱਕ ਹੈਲਥ। ਐਜੂਕੇਸ਼ਨ ਔਰ ਹੈਲਥ ਜਿਹੜੀ ਆ ਦਾ ਬੈਸਟ ਰੋਲ ਮਾਡਲ ਜਿਹੜਾ ਆ ਸਾਨੂੰ ਬਣਾ ਕੇ ਦਿੱਤਾ ਦਿੱਲੀ ਦੇ ਵਿੱਚ, ਇਹ ਤੋਂ ਅਸੀਂ ਬੜੇ ਪ੍ਰਭਾਵਿਤ ਸੀਗੇ, ਔਰ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਵੀ ਉਹ ਮਾਡਲ ਨੂੰ ਲੈ ਕੇ ਆਉਣਾ ਚਾਹੁੰਦੇ ਸੀਗੇ। ਔਰ ਕਿਸਾਨੀ ਸੰਘਰਸ਼ ਵੀ ਚੱਲਿਆ, ਲੰਗਾ ਲੰਬਾ ਸਮਾਂ ਜਿਹੜਾ ਆ ਉਹ ਚੱਲਿਆ, ਉਹਦੇ ਵਿੱਚ ਵੀ ਸਾਨੂੰ ਬਹੁਤ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਨੇ ਉੱਥੇ ਸਾਨੂੰ ਦਿੱਤਾ ਸੀਗਾ। ਸੋ ਸਰਦਾਰ ਜੋਗਿੰਦਰ ਸਿੰਘ ਮਾਨ ਪੜ੍ਹੇ ਲਿਖੇ ਸੂਝਵਾਨ ਲੀਡਰ ਹੈਗੇ ਆ, ਪਰ ਮੈਂ ਸਮਝਦਾ ਵੀ ਇਹ ਜਿੱਤ ਇੱਕ ਆਮ ਆਦਮੀ ਦੀ ਜਿੱਤ ਹੋਣੀ ਹੈ, ਕਿਉਂਕਿ ਆਉਣ ਵਾਲੀ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣ ਰਹੀ ਹੈ। ਤੁਸੀਂ ਦਸ ਮਾਰਚ ਨੂੰ ਰਿਜ਼ਲਟ ਦਾ ਇੰਤਜ਼ਾਰ ਕਰੋ, ਅਸੀਂ ਜਿਹੜਾ ਆ ਸੱਤਰ ਪਲੱਸ ਸੀਟਾਂ ਦੇ ਨਾਲ ਜਿੱਤ ਹਾਸਲ ਕਰਾਂਗੇ, ਔਰ ਸਾਡਾ ਮੁੱਖ ਮੰਤਰੀ ਜਿਹੜਾ ਆ ਭਗਵੰਤ ਮਾਨ ਜੀ ਜਿਹੜਾ ਆ ਪੰਜਾਬ ਦਾ ਅਗਲਾ ਫਿਊਚਰ 'ਚ ਹੋਏਗਾ।
ਤੁਹਾਡਾ ਨਾਮ ਕੀ ਹੈ ਤੇ ਪਿੰਡ ਕੀ?
ਮੈਂ ਮੈਂ ਅਵਤਾਰ ਸਿੰਘ ਮਾਣਕ, ਪਿੰਡ ਮਾਣਕਾ ਤੋਂ।
ਸੋ ਅ, ਕੀ ਕਹਿਣਾ ਚਾਹੋਗੇ ਤੁਸੀਂ, ਜਿਵੇਂ ਕੇਜਰੀਵਾਲ ਆਪਣੇ ਹਿਸਾਬ ਨਾਲ ਜਾਂ ਵਿਕਾਸ ਦੀ ਪਰਿਭਾਸ਼ਾ ਦੇ ਹਿਸਾਬ ਨਾਲ ਉਹ ਪੰਜਾਬ ਦੀ ਇੱਕ ਨਵੀਂ ਤਕਦੀਰ ਲਿਖਣੀ ਚਾਹੁੰਦਾ ਆ। ਜਿੱਦਾਂ ਜਿੱਦਾਂ ਉਹ ਲਿਖਣ ਦੀ ਕੋਸ਼ਿਸ਼ ਕਰ ਰਿਹਾ, ਰਵਾਇਤੀ ਪਾਰਟੀਆਂ ਨੂੰ ਉਸ ਉਸੇ ਢੰਗ ਨਾਲ ਮਿਟਾ ਨਹੀਂ ਰਹੀਆਂ। What you say about something?
ਦੇਖੋ ਜੀ, ਟ੍ਰੈਡੀਸ਼ਨਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਆ, ਇਹ ਸਰਮਾਏਦਾਰ ਪਾਰਟੀਆਂ, ਇਹ ਸਰਮਾਏ ਦੇ ਜ਼ੋਰ ਦੇ ਉੱਤੇ ਹਰ ਇੱਕ ਚੀਜ਼ ਨੂੰ ਦਬਾਉਣਾ ਚਾਹ ਰਹੀਆਂ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਪਰ ਮੈਂ ਤੁਹਾਨੂੰ ਇੱਕ ਗੱਲ ਦੇ ਦੱਸ ਦੇਵਾਂ ਕਿ ਇਤਿਹਾਸ ਨੂੰ ਪੜ੍ਹ ਕੇ ਦੇਖੋ, ਜਦੋਂ ਰੈਵੋਲੂਸ਼ਨ ਆਉਂਦੀ ਹੈ ਨਾ, ਰੈਵੋਲੂਸ਼ਨ ਕੋਈ ਰਾਜਾ ਨਹੀਂ ਲੈ ਕੇ ਆਉਂਦਾ, ਰੈਵੋਲੂਸ਼ਨ ਜਨਤਾ ਲੈ ਕੇ ਆਉਂਦੀ ਹੈ। ਇਹ ਰੈਵੋਲੂਸ਼ਨ ਵੀ ਜਨਤਾ ਲੈ ਕੇ ਆ ਰਹੀ ਹੈ। ਔਰ ਕੇਜਰੀਵਾਲ ਨੂੰ ਅਸੀਂ ਪੰਜਾਬ ਦੇ ਵਿੱਚ ਅਗਰ ਦੇ ਰਹੇ ਹਾਂ, ਸਪੋਰਟ ਦੇ ਰਹੇ ਹਾਂ, ਤੇ ਕੇਜਰੀਵਾਲ ਯਕੀਨਨ ਪੰਜਾਬ ਦੀ ਬਿਹਤਰੀ ਲਈ ਕੰਮ ਕਰੇਗਾ, ਜੋ ਪਿਛਲੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ ਨਹੀਂ ਕੀਤਾ।
ਇਹ ਤੁਸੀਂ ਸਿਰਫ ਸਪੋਰਟ ਦੇ ਰਹੇ ਆ ਜਾਂ ਕੇਜਰੀਵਾਲ ਜੀ ਦੀ ਜੋ ਵਿਚਾਰਧਾਰਾ ਉਹਦੇ ਰੰਗ ਵਿੱਚ ਰੰਗੇ ਗਏ ਆ?
ਨਹੀਂ, ਦੇਖੋ, ਜਦੋਂ ਕੋਈ ਵੇਗ ਵਗਦਾ ਹੈ ਨਾ, ਉਸ ਵੇਗ ਦੇ ਵਿੱਚ ਛੋਟੀਆਂ-ਮੋਟੀਆਂ ਚੀਜ਼ਾਂ ਵਹਿੰਦੀਆਂ ਹੁੰਦੀਆਂ। ਅਸੀਂ ਬਿਲਕੁਲ ਉਹਦੇ ਰੰਗ ਵਿੱਚ ਰੰਗੇ ਵੀ ਗਏ ਹਾਂ ਔਰ ਉਹਦੀ ਸੋਚ ਦੇ ਨਾਲ ਸਾਡੀ ਸੋਚ ਮਿਲਦੀ ਵੀ ਪਈ ਆ, ਔਰ ਅਸੀਂ ਉਹਦੀ ਸੋਚ ਦੇ ਉੱਤੇ ਫਿਊਚਰ ਦੇ ਵਿੱਚ ਪਹਿਰਾ ਵੀ ਦੇਵਾਂਗੇ। ਕਈ ਵਾਰੀ ਮਨ ਵਿੱਚ ਇਹ ਵਿਚਾਰ ਆ ਜਾਂਦਾ ਜੀ ਕੇਜਰੀਵਾਲ ਦਿੱਲੀ ਤੋਂ ਆਇਆ, ਸ਼ਾਇਦ ਪੰਜਾਬ ਦੀ ਬਿਹਤਰੀ ਨਾ ਕਰ ਪਾਵੇ, ਪਰ ਅਸੀਂ ਪਹਿਰਾ ਦੇਣਾ ਵੀ ਜਾਣਦੇ ਹਾਂ। ਜੇ ਅਸੀਂ ਮੋਦੀ ਨੂੰ ਝੁਕਾ ਸਕਦੇ ਹਾਂ ਤੇ ਅਸੀਂ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਮੁੜ ਡੇਰਾ ਵੀ ਲਾ ਸਕਦੇ ਹਾਂ। ਸੋ ਇਸ ਕਰਕੇ ਪੰਜਾਬ ਦੀ ਬਿਹਤਰੀ ਲਈ ਸਾਨੂੰ ਇਹ ਬਦਲਾਅ ਲਿਆਉਣਾ ਬਹੁਤ ਜ਼ਰੂਰੀ ਸੀਗਾ।
ਰਵਾਇਤੀ ਪਾਰਟੀਆਂ ਦੇ ਕੁਝ ਵੱਡੇ ਲੀਡਰ ਕਹਿ ਰਹੇ ਆ ਕਿ ਕੇਜਰੀਵਾਲ ਤਾਂ ਪੰਜਾਬ ਨੂੰ ਲੁੱਟਣ ਆ ਰਿਹਾ, ਸਾਢੇ ਤਿੰਨ ਸੌ ਕਰੋੜ ਦਾ ਕਰਜ਼ਾ ਹੈ, ਉਹ ਕੀ ਲੁੱਟ ਕੇ ਲੈ ਜਾਏਗਾ? ਤੁਸੀਂ ਮਾੜਾ ਜਿਹਾ ਚਾਨਣਾ ਪਾਓਗੇ?
ਦੇਖੋ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ, ਜਦੋਂ ਕੋਈ ਜਿਹਦੇ ਜਿਹਦੇ ਤੱਕ ਅਪਰੋਚ ਨਾ ਨਾ ਰਵੇ, ਫਿਰ ਅਸੀਂ ਉਹਦੇ ਉੱਤੇ ਐਲੀਗੇਸ਼ਨ ਹੀ ਲਾ ਸਕਦੇ ਹੁੰਦੇ ਹਾਂ। ਹਾਥੀ ਜਦੋਂ ਲੰਘਦਾ ਹੈ ਤੇ ਫਿਰ ਮਗਰ ਛੋਟੇ ਛੋਟੇ ਜਿਹੜੇ ਜਾਨਵਰ ਹੈਗੇ ਆ ਉਹ ਬੋਲਦੇ ਹੀ ਰਹਿੰਦੇ ਹੁੰਦੇ ਆ ਜੀ, ਜਦੋਂ ਉਹਦੀ ਬਰਾਬਰੀ ਕੋਈ ਨਹੀਂ ਹੈਗੀ। ਠੀਕ ਹੈ, ਇਹ ਪਾਰਟੀਆਂ ਦੇ ਇੱਕ ਕਹਿ ਲਓ ਵੀ ਸ਼ੋਸ਼ੇ ਹੈਗੇ ਜਿਹੜੇ ਛੱਡੇ ਜਾ ਰਹੇ ਹੈਗੇ ਆ। ਨਾ ਤਾਂ ਪੰਜਾਬ ਨੂੰ ਲੁੱਟ ਕੇ ਲਿਜਾ ਸਕਦਾ। ਪੰਜਾਬ ਨੂੰ ਜਿੱਥੋਂ ਤੱਕ ਰਿਹਾ ਉਹ ਦਿੱਲੀ ਤੋਂ ਆਉਣ ਦੀ ਗੱਲ, ਤੇ ਪਹਿਲਾਂ ਜਿੰਨੇ ਸਾਨੂੰ ਵੀ ਇੱਥੇ ਆਏ ਹੈਗੇ ਉਹ ਡੱਬੇ ਚੋਂ ਬੰਦ ਨਿਕਲਦੇ ਰਹੇ ਆ, ਚਾਹੇ ਉਹ ਸਾਡਾ ਮੁੱਖ ਮੰਤਰੀ। ਜਿਹੜਾ ਬਦਲਾਅ ਹੈਗਾ ਇਹ ਇੱਕ ਆਉਣਾ ਯਕੀਨਨ ਸੀਗਾ, ਕਿਉਂਕਿ ਕੁਦਰਤ ਬੜੀ ਬੇਅੰਤ ਹੁੰਦੀ ਹੈ ਜੀ। ਤੁਸੀਂ ਪਿਛਲੀਆਂ ਸਮੇਂ ਦੇ ਵਿੱਚ ਦੇਖ ਲਓ, ਸਮੇਂ ਦੀਆਂ ਸਰਕਾਰਾਂ ਦੇ ਵਿੱਚ ਪੰਜਾਬ ਦਾ ਕੀ ਹਾਲਾਤ ਹੋਏ। ਸਭ ਤੋਂ ਜਿਹੜੀ ਮੇਨ ਚੀਜ਼ ਹੁੰਦੀ ਆ, ਮੈਂ ਧਾਰਮਿਕ ਇਸ਼ੂ ਨੂੰ ਵੀ ਇੱਕ ਸਾਈਡ ਤੇ ਅਗਰ ਛੱਡ ਦੇਵਾਂ, ਬਰਗਾੜੀ ਕਾਂਡ ਹੋਇਆ ਜਾਂ ਹੋਰ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ।
ਆ ਮੈਂ ਇੱਕ ਤੁਹਾਨੂੰ ਟੋਕਣਾ ਚਾਹਾਂਗਾ, ਸਾਡੇ ਪੰਜਾਬ ਦੇ ਲੋਕ ਕਿੰਨੇ ਕੁ ਧਾਰਮਿਕ ਨੇ? ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਦੇਖ ਹੀ ਲਓ ਤੁਸੀਂ, ਕਿੰਨੇ ਕੁ ਲੋਕ ਲਾਈਕ ਤੇ ਸ਼ੇਅਰ ਕਰਨਗੇ।
ਜੀ
ਵੀ ਧਾਰਮਿਕ ਦਾ ਤਾਂ ਸਿਰਫ ਇੱਕ ਹਊਆ ਖੜਾ ਕੀਤਾ ਜਾਂਦਾ, ਧਾਰਮਿਕ ਕੋਈ ਨਹੀਂ ਹੈਗਾ ਕਿ ਹੈਗਾ, ਤੁਸੀਂ ਉਹਦੇ ਬਾਰੇ ਚਾਨਣਾ ਪਾਓ।
ਜੀ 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 ਦੇਖੋ ਜੀ, ਧਰਮ ਹੈਗਾ ਆ, ਧਰਮ ਕਦੇ ਖਤਮ ਨਹੀਂ ਹੁੰਦਾ ਹੁੰਦਾ।
ਧਰਮ ਨਹੀਂ, ਧਾਰਮਿਕ ਦੋ ਸ਼ਬਦ ਬਣ ਜਾਂਦੇ ਨੇ।
ਧਾਰਮਿਕ ਜਿਹੜਾ ਆ, ਕਿਉਂਕਿ ਸਿਆਸਤ ਸਿਆਸਤ ਜਿਹੜੀ ਆ ਨਾ, ਇਹਦੇ ਵਿੱਚ ਨਾ ਤਾਂ ਕੋਈ ਪੱਕਾ ਮਿੱਤਰ ਹੁੰਦਾ, ਨਾ ਕੋਈ ਦੁਸ਼ਮਣ। ਸਿਆਸਤ ਦੇ ਵਿੱਚ ਕੀ ਹੁੰਦਾ, ਧਰਮ ਨੂੰ ਵਰਤਿਆ ਜਾਂਦਾ ਹੈ। ਸਿਆਸਤ ਇੱਕ ਉਹ ਵੀ ਸੀਗੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ। ਸਿਆਸਤ ਸਾਡੇ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਸਿਆਸਤ ਤੇ ਧਰਮ ਨੂੰ ਇਕੱਠਾ ਚਲਾਇਆ, ਪਰ ਉਹਨਾਂ ਨੇ ਧਰਮ ਧਰਮ ਨੂੰ ਪ੍ਰਮੁੱਖ ਰੱਖਿਆ, ਸਿਆਸਤ ਨੂੰ ਉਹਦੇ ਪਿੱਛੇ ਪਿੱਛੇ ਚਲਾਇਆ। ਪਰ ਸਾਡੇ ਅੱਜ ਦੇ ਸਿਆਸਤਾਨ ਸਿਆਸਤਦਾਨ ਜਿਹੜੇ ਇਦਾਂ ਦੇ ਬਣ ਗਏ ਸੀਗੇ, ਉਹਨਾਂ ਨੇ ਸਿਆਸਤ ਨੂੰ ਅੱਗੇ ਰੱਖਿਆ, ਧਰਮ ਨੂੰ ਆਪਣੇ ਮੁਹਤਾਜ ਲਈ ਵਰਤਿਆ, ਆਪਣੇ ਹਿੱਤ ਲਈ ਵਰਤਿਆ। ਪਰ ਅਸੀਂ ਇਹਨਾਂ ਚੀਜ਼ਾਂ ਦੇ ਮਗਰ ਨਹੀਂ ਜਾਣਾ, ਕਿਉਂਕਿ ਜੇ ਅਸੀਂ ਧਾਰਮਿਕ ਵਿਕਾਸ ਦੀ ਗੱਲ ਕਰੀਏ, ਸਾਡਾ ਪੰਜਾਬ ਜਿਹੜਾ ਆ, ਨਾ ਤਾਂ ਇੱਥੇ ਧਰਮ ਮੁੱਕਣਾ ਨਾ ਮੁੱਕ ਸਕਦਾ। ਸਾਡੀ ਕੌਮ ਇਹ ਸ਼ੇਰਾਂ ਦੀ ਕੌਮ ਹੈ, ਬਹਾਦਰਾਂ ਦੀ ਕੌਮ ਹੈ, ਇਹ ਨਿਰੰਤਰ ਚੱਲਦੀ ਰਹੇਗੀ। ਇਹਨਾਂ ਨੂੰ ਮਿਟਾਉਣ ਵਾਲਾ ਨਾ ਕੋਈ ਪੈਦਾ ਹੋਇਆ ਤੇ ਨਾ ਹੋਏਗਾ।
ਸੋ ਦੂਜੀ ਵਜ੍ਹਾ ਕਿ ਅ, ਆਪਣੇ ਮਹਿਬੂਬ ਲੀਡਰ ਤੁਹਾਡੇ ਸਿਮਰ ਜਿਹੜੇ ਮਾਨ ਸਾਹਿਬ ਨੇ, ਉਹਨਾਂ ਦਾ ਮੁਕਾਬਲਾ ਤੁਸੀਂ ਕਿਸ ਲੀਡਰ ਨਾਲ ਫਗਵਾੜੇ ਤੋਂ ਮੰਨਦੇ ਹੋ?
ਮੈਂ ਤਾਂ ਮੁਕਾਬਲਾ ਮੰਨਦਾ ਹੀ ਨਹੀਂ ਜੀ ਉਹਨਾਂ ਦਾ, ਕਿਉਂਕਿ ਬਾਕੀ ਲੀਡਰ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਤੁਸੀਂ ਦੇਖੋ ਜ਼ਮਾਨਤਾਂ ਜ਼ਬਤੀ ਨਾ ਕਿਤੇ ਕਰਵਾ ਜਾਣ। ਮਾਨ ਸਾਹਿਬ ਦਾ ਕੋਈ ਮੁਕਾਬਲਾ ਨਹੀਂ ਹੈਗਾ ਜੀ। ਮਾਨ ਸਾਹਿਬ ਜਿੱਤ ਰਹੇ ਨੇ, ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਨੇ।
ਸਾਢੇ ਸੱਤ ਸੌ ਦੇ ਕਰੀਬ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀਆਂ ਉਹ ਲਾਸ਼ਾਂ ਅਸੀਂ ਦਿੱਲੀ ਤੋਂ ਕਿਸਾਨਾਂ ਨੇ ਮੋਢਿਆਂ ਦੇ ਢੋ ਕੇ ਲਿਆਂਦੀਆਂ, ਅਜੇ ਉਹਨਾਂ ਦੇ ਸਿਵੇ ਠੰਡੇ ਵੀ ਨਹੀਂ ਪਏ ਸੀ, ਇਹਨਾਂ ਸਿਆਸੀ ਪਾਰਟੀਆਂ ਨੇ ਤੁਹਾਨੂੰ ਉੱਥੇ ਬਿਠਾਇਆ ਸੀ, ਲੋਕੀ ਫਿਰ ਉਹਨਾਂ ਦੇ ਮਗਰ ਭੱਜੇ ਫਿਰਦੇ ਰਹੇ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਿਆਸੀ ਪਾਰਟੀਆਂ ਜਿਹੜੀਆਂ, ਇਹ ਗੱਲ ਠੀਕ ਹੈ, ਸਾਡੇ ਸਾਢੇ ਸੱਤ ਸੌ ਤੋਂ ਜਿਹੜੇ ਜਵਾਨ ਹੈਗੇ ਆ ਉਹ ਸ਼ਹੀਦੀਆਂ ਪਾ ਗਏ ਇਸ ਅੰਦੋਲਨ ਦੇ ਵਿੱਚ। ਦੇਖੋ, ਜਦੋਂ ਵੀ ਕੋਈ ਰੈਵੋਲੂਸ਼ਨ ਆਉਂਦੀ ਹੈ ਨਾ ਤੇ ਸ਼ਹੀਦੀ ਉਹਦੀ ਜੜ੍ਹ ਹੁੰਦੀ ਹੈ ਜੀ। ਇਹ ਇੱਕ ਬਦਲਾਅ ਆ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਤੁਸੀਂ ਰੈਵੋਲੂਸ਼ਨ, ਇੱਕ ਕ੍ਰਾਂਤੀ ਦੇਖੋਗੇ। ਇਹ ਉਹਦੀਆਂ ਜੜ੍ਹਾਂ ਜਿਹੜੀਆਂ ਆ ਉਹ ਸਾਡੇ ਉਹਨਾਂ ਸ਼ਹੀਦਾਂ ਨੇ ਦਿੱਲੀ ਦੀ ਧਰਤੀ ਉੱਤੇ ਲਾਈਆਂ ਹੋਈਆਂ ਔਰ ਇਹ ਆਉਣ ਵਾਲੇ ਸਮੇਂ 'ਚ ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰਫੁੱਲਤ ਹੋਣਗੀਆਂ।
ਪੰਜਾਬ ਦੇ ਇਲੈਕਸ਼ਨ ਦੇ ਐਂਡ ਦੇ ਵਿੱਚ ਲੋਕ ਮੁੱਦੇ ਰਵਾਇਤੀ ਪਾਰਟੀਆਂ ਨੇ ਬਿਲਕੁਲ ਜ਼ੀਰੋ ਕਰ ਦਿੱਤੇ। ਮਜੀਠੀਆ ਨਵ- ਅਮ ਦਾ ਮੁੱਦਾ ਖੜਾ ਕਰ ਦਿੱਤਾ, ਨਵਜੋਤ ਸਿੰਘ ਸਿੱਧੂ ਦੇ ਨਾਲ ਸਮਥਿੰਗ ਜੇ ਉਹ, ਮਤਲਬ ਹੌਟ ਸੀਟ ਕਿਸੇ ਹੋਰ ਢੰਗ ਨਾਲ ਹੀ ਬਣਾਉਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ, ਜੋ ਜੋ ਕਿ ਪਬਲਿਕ ਦਾ
ਇਹ ਸਾਡੇ ਜੀ ਅੱਜ ਪਿੰਡ ਮਾਣਕ ਤੋਂ ਜਸਵੀਰ ਸਿੰਘ ਗੜੀ ਨੂੰ ਅਸੀਂ ਬਹੁਤ ਵੱਡੇ ਮਾਰਜਨ ਨਾਲ ਜਿਤਾ ਰਹੇ ਹਾਂ। ਸੱਠ ਸੱਤਰ ਪਰਸੈਂਟ ਜਿਹੜੀ ਵੋਟ ਆ ਉਹ ਜਸਵੀਰ ਸਿੰਘ ਗੜੀ ਦੇ ਹੱਕ ਦੇ ਵਿੱਚ ਭੁਗਤ ਗਈ ਆ ਤੇ ਸ਼ਾਮ ਹੁੰਦਿਆਂ ਹੁੰਦਿਆਂ ਇਹ ਜਿਹੜੀ ਪਰਸੈਂਟੇਜ ਆ ਇਹ ਅੱਸੀ ਪਰਸੈਂਟ ਤੱਕ ਪਹੁੰਚ ਜਾਊਗੀ। ਤੇ ਸਾਡਾ ਜਿਹੜਾ ਲਗਭਗ ਪਿੰਡ ਆ ਇਹ ਪਹਿਲਾਂ ਤੋਂ ਹੀ ਅਕਾਲੀਆਂ ਦਾ ਗੜ੍ਹ ਆ ਇੱਥੇ ਪੂਰਾ, ਤੇ ਹੁਣ ਬਹੁਜਨ ਸਮਾਜ ਪਾਰਟੀ ਦੇ ਨਾਲ ਇਹਨਾਂ ਦਾ ਗੱਠਜੋੜ ਹੋਇਆ। ਤੇ ਸਾਡੇ ਪਿੰਡ ਦੇ ਜਿੰਨੇ ਵੀ ਆਪਣੇ ਸਾਰੇ ਜੁਝਾਰੂ ਵਰਕਰ ਖੜ੍ਹੇ ਆ, ਇਹ ਪੂਰਾ ਜ਼ੋਰ ਲਾਉਂਦੇ ਆ। ਘਰੋਂ ਕੱਲੀ ਕੱਲੀ ਵੋਟ ਜਿਹੜੀ ਆ ਅਸੀਂ ਲਿਆ ਰਹੇ ਆ ਤੇ ਸ਼ਾਮ ਤੱਕ ਜਿਹੜੀ ਆ ਇਹ ਅੱਸੀ ਪਰਸੈਂਟ ਵੋਟ ਜਿਹੜੀ ਆ ਲਗਭਗ ਜਸਵੀਰ ਸਿੰਘ ਗੜੀ ਦੇ ਹੱਕ ਦੇ ਵਿੱਚ ਭੁਗਤ ਜਾਊਗੀ ਜੀ।
ਅੰਦਾਜ਼ਾ ਠੀਕ ਠੀਕ ਲਗਾ ਲਿਆ?
ਪੂਰਾ ਅੰਦਾਜ਼ਾ ਜੀ, ਮੈਂ ਕਿਹਾ ਦਸ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ, ਪੂਰੀ ਬੱਲੇ ਬੱਲੇ ਹੋਈ ਓ ਆ। ਬੰਦੇ ਆ ਸਾਡੇ ਪੂਰਾ ਜੋਸ਼ ਆ। ਹੁਣ ਥੋੜ੍ਹੇ ਬੰਦੇ ਜਿਹੜੇ ਸਾਡੇ ਲੰਗਰ ਖਾਣ ਚੱਲ ਗਏ, ਗੁਰਦੁਆਰਾ ਸਾਹਿਬ ਪ੍ਰੋਗਰਾਮ ਆ, ਨਹੀਂ ਤਾਂ ਇੱਥੇ ਸੌ ਬੰਦਾ ਖੜਾ ਸੀਗਾ ਜੀ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ, ਤੇ ਪੂਰਾ ਐਨ ਜੋਸ਼ ਆ ਬੰਦਿਆਂ ਵਿੱਚ।
ਇਹਨਾਂ ਬੰਦੇ ਦੀਆਂ ਵੋਟਾਂ ਵੀ ਪਵਾਈਆਂ ਕਿ ਇੱਥੇ ਫੜਾ ਲਈਆਂ?
ਨਾ ਨਾ ਜੀ, ਵੋਟਾਂ ਤਾਂ ਇਹਨਾਂ ਦੇ ਪਰਿਵਾਰ ਦੀਆਂ ਵੀ ਪੈ ਗਈਆਂ ਜੀ। ਆਹ ਜਿਹੜੇ ਬੰਦੇ ਖੜੇ ਆ ਇਹਨਾਂ ਦੇ ਪਰਿਵਾਰ ਦੀਆਂ ਵੀ ਦਸ ਦਸ ਵੀਹ ਵੀਹ ਵੋਟਾਂ ਇਕੱਲੇ ਇਕੱਲੇ ਪਰਿਵਾਰ ਦੀਆਂ ਉਹਨਾਂ ਨੇ ਵੀ ਭੁਗਤਾਤੀਆਂ। ਹਲੇ ਕੁਛ ਵੋਟਾਂ ਸਾਡੀਆਂ ਰਹਿੰਦੀਆਂ ਆ ਭੁਗਤਣ ਤੋਂ। ਅੱਸੀ ਪਰਸੈਂਟ ਵੋਟ ਜਿਹੜੀ ਆ ਜੀ ਉਹ ਜਸਵੀਰ ਸਿੰਘ ਗੜੀ ਦੇ ਹੱਕ ਵਿੱਚ ਭੁਗਤੂਗੀ, ਬਾਕੀ ਜਿਹੜਾ ਤੁਹਾਨੂੰ ਦਸ ਤਰੀਕ ਨੂੰ ਪਤਾ ਲੱਗ ਜਾਣਾ ਜੀ।
ਪਿੰਡ ਮਾਣਕਾ ਤੋਂ
ਹਾਂਜੀ, ਪਿੰਡ ਮਾਣਕ ਤੋਂ ਪੂਰਾ ਜ਼ੋਰ ਆ ਜੀ।
ਸਕਦੇ ਹਾਂ ਕਿ ਜਿਹੜੇ ਬੂਥ ਏਜੰਟ ਨੇ ਕਿੰਨੇ ਸਤਰਕ ਨੇ, ਆਪਣੀਆਂ ਵੋਟਾਂ ਪਾ ਕੇ ਬੂਥ ਸਾਂਭਿਆ ਸਾਂਭ ਕੇ।
ਜਿਹੜਾ ਪਿੰਡ ਮਾਣਕਾਂ ਕਪੂਰਥਲੇ ਚੋਂ ਵਿਜੇ ਸਾਂਪਲਾ ਜੀ ਦਾ ਬੂਥ।